ਫਰੀਦਕੋਟ ਦੇ ਪਿੰਡ ਗੋਲੇਵਾਲਾ 'ਚ ਮੁਸਲਮਾਨ ਨੌਜਵਾਨ ਦੀ ਮ੍ਰਿਤਕ ਦੇਹ ਦਫਨਾਉਣ ਨੂੰ ਲੈ ਕੇ ਪਿੰਡ ਵਾਸੀ ਤੇ ਮੁਸਲਮ ਭਾਈਚਾਰੇ ਦੇ ਲੋਕਾਂ 'ਚ ਪਿਆ ਰੱ.ਫ.ੜ। ਪੁਲਿਸ ਪ੍ਰਸ਼ਾਸਨ ਵੱਲੋਂ ਦੋਹਾਂ ਧਿਰਾਂ ਨੂੰ ਸਮਝਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਫਰੀਦਕੋਟ ਜ਼ਿਲ੍ਹੇ ਦੇ ਲਾਗਲੇ ਪਿੰਡ ਗੋਲੇਵਾਲਾ 'ਚ ਪਿਛਲੇ 2 ਦਿਨਾਂ ਤੋਂ ਇੱਕ ਮੁਸਲਮਾਨ ਭਾਈਚਾਰੇ ਦੇ ਨੌਜਵਾਨ ਜਸਵਿੰਦਰ ਖਾਨ ਉਰਫ ਬਿੱਟੂ ਦੀ ਲਾਸ਼ ਦਫਨਾਉਣ ਨੂੰ ਲੈ ਕੇ ਪਿੰਡ ਗੋਲੇਵਾਲਾ 'ਚ ਵਿਵਾਦ ਪੈਦਾ ਹੋ ਗਿਆ, ਜਿਸ ਨੂੰ ਲੈ ਕੇ ਇੱਕ ਪਾਸੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਦੂਜੇ ਪਾਸੇ ਪਿੰਡ ਦੇ ਲੋਕ ਆਹਮੋ ਸਾਹਮਣੇ ਹੋ ਗਏ। ਵਾਧੇ ਵਿਵਾਦ ਨੂੰ ਲੈ ਕੇ ਫਰੀਦਕੋਟ ਪੁਲਿਸ ਪ੍ਰਸ਼ਾਸਨ ਵੱਲੋਂ ਦੋਹਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਇਸੇ ਸਾਰੇ ਮਾਮਲੇ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਗੋਲੇਵਾਲਾ ਦੇ ਵਸਨੀਕਾਂ ਸਮੇਤ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਕੀ ਕਿਹਾ, ਵੇਖੋ ਫਰੀਦਕੋਟ ਤੋਂ ਜਗਦੀਸ਼ ਬਾਂਬਾ ਦੇ ਨਾਲ ਗੋਲੇਵਾਲਾ ਤੋਂ ਗੁਰਭੇਜ ਬਰਾੜ ਦੀ ਇਹ ਰਿਪੋਰਟ।
ਇਹ ਆ ਜੀ ਪੁਲਿਸ ਚੌਂਕੀ ਗੋਲੇਵਾਲਾ, ਜਿਹੜਾ ਪਿੰਡ ਗੋਲੇਵਾਲਾ ਦੇ ਵਿੱਚ ਇੱਕ ਮੁਸਲਮ ਭਾਈਚਾਰੇ ਦੇ ਨੌਜਵਾਨ ਦੀ ਡੈਥ ਹੋਈ ਸੀ, ਉਹਦਾ ਜਿਹੜਾ ਵਾਦ ਵਿਵਾਦ ਖੜਾ ਹੋਇਆ ਪਿਛਲੇ 2 ਦਿਨਾਂ ਤੋਂ। ਤੇ ਆਓ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆਂ ਵੀ ਇਹਦਾ ਕੀ ਫੈਸਲਾ ਹੋਇਆ ਜਾਂ ਹੁਣ ਤੁਸੀਂ ਕੀ ਅੱਗੇ ਕਰ ਰਹੇ ਆ ਜੀ।
ਸਰ, ਸਾਡਾ ਅਜੇ ਤੱਕ ਗੋਲੇ ਵਾਲੇ ਮਤਲਬ ਚੌਂਕੀ ਦੇ ਵਿੱਚ ਖੜੇ ਹੋਏ ਆ, ਸਾਡਾ ਅਜੇ ਤੱਕ ਕੋਈ ਫੈਸਲਾ ਨਹੀਂ ਹੋਇਆਗਾ। ਅਸੀਂ ਆਪਦੇ ਜਿਹੜਾ ਸਾਡੀ ਮੌਤ ਹੋਈ ਹੈ ਬੱਚੇ ਦੀ, ਉਸ ਨੂੰ ਅਸੀਂ ਆਪਦੇ ਘਰੇ ਹੀ ਦਫਨਾ ਰਹੇ ਆ। ਗੋਲੇ ਵਾਲੇ ਪਿੰਡ ਦੇ ਵਿੱਚੋਂ ਸਾਨੂੰ ਪੰਚਾਇਤ ਦੇ ਵਿੱਚੋਂ ਕੋਈ ਜਗ੍ਹਾ ਨਹੀਂ ਮਿਲੀ।
ਪਹਿਲਾਂ ਸਾਡੇ ਫਾਦਰ ਸਾਹਿਬ ਜੀ
ਪਹਿਲਾਂ ਸਾਡੇ ਪੰਜਾਬ ਪੁਲਿਸ ਦੇ ਵਿੱਚ ਸਾਡੇ ਮੇਰੇ ਚਾਚਾ ਜੀ ਡਿਊਟੀ ਕਰਦੇ ਸੀ, ਉਹਨਾਂ ਦੀ ਮੌਤ ਹੋਈ ਸੀ। ਉਹਨਾਂ ਨੂੰ ਅਸੀਂ ਉਸੇ ਕਬਰਸਤਾਨ ਦੇ ਵਿੱਚ ਦਫਨਾਇਆ ਸੀ। ਪਹਿਲਾਂ ਜਿਹੜਾ ਕਾਲੇ ਤੋਲੇ ਦੇ ਵਿੱਚ ਕਬਰਸਤਾਨ ਹੈ, ਅਸੀਂ ਉਸ ਕਾਲੇ ਤੋਲੇ ਦੇ ਕਬਰਸਤਾਨ ਦੇ ਵਿੱਚ ਅਸੀਂ ਹੁਣ ਦੁਬਾਰਾ ਦਫਨਾਉਣ ਵਾਸਤੇ ਜਾ ਰਹੇ ਸੀ। ਸਾਨੂੰ ਰੋਕਿਆ ਗਿਆ ਹੈ। ਜਿਹੜੇ ਸਾਥੀਆਂ ਨੇ ਸਾਨੂੰ ਰੋਕਿਆ ਹੈ,
ਕਿਹਨੇ ਰੋਕਿਆ ਜੀ?
ਇਹ ਪਿੰਡ ਦੇ ਜਿਹੜੇ ਮੋਹਤਵਾਰ ਉਹਨਾਂ ਨੇ ਪਿੰਡ ਦੇ ਨੇ ਰੋਕਿਆ ਗਿਆ।
ਪਤਾ ਕਰੂਗੀ ਜਿਹੜੇ ਬੰਦੇ
ਸੇਵਕਾ ਜੀ, ਸੇਵਕਾ।
ਪਹਿਲੀ ਨੱਪੀ ਬੈਠੇ ਆ, ਨਾਲ ਨਾਲ ਪਹਿਲੀ ਲੱਗਦੀ ਉਹੀ ਰੋਕਦੇ।
ਸੇਵਕਾ ਜੀ, ਪਾਲੀ ਹੈ ਜੀ, ਬੂਰਾ ਜੀ, ਕਾਲਾ ਜੀ, ਹਰਦੀਪ ਸਿੰਘ ਢਿੱਲੋਂ ਆ ਜੀ, ਹਰਦੀਪ ਬਰਾੜ ਆ ਜੀ ਤੇ ਹਰਮਨ ਆ ਜੀ। ਇਹ 5-7 ਬੰਦੇ ਆ ਜਿਹੜੇ ਸਾਨੂੰ ਨਜਾਇਜ਼ ਤੰਗ ਕਰਦੇ ਸੀ। ਸਵੇਰੇ ਗਏ ਵੀ ਸੀਗੇ ਕਬਰ ਪੱਟਣ ਵਾਸਤੇ ਜੀ, ਬਟ ਸਾਨੂੰ ਪਿੰਡ ਵਾਲਿਆਂ ਨੇ ਰੋਕ ਕੇ ਸਾਨੂੰ ਮਨਾ ਕਰ ਦਿੱਤਾ, ਸਾਨੂੰ ਉੱਥੋਂ ਭਜਾ ਦਿੱਤਾ ਜੀ। ਪਿੰਡ ਵਾਲਿਆਂ ਨੇ ਰੋਕਿਆ ਜੀ ਸਾਨੂੰ ਤੇ ਡੈੱਡ ਬੋਡੀ ਨੂੰ 36 ਘੰਟੇ ਹੋ ਗਏ ਆ ਜੀ, ਡੈੱਡ ਬੋਡੀ ਖਰਾਬ ਹੋ ਰਹੀ, ਹਜੇ ਤੱਕ ਕੋਈ ਪ੍ਰੋਬਲਮ ਦਾ ਸੋਲਵ ਨਹੀਂ ਹੋਈ ਹਜੇ ਤਾਈਂ ਜੀ। ਹਾਂ, ਇਸ ਕਰਕੇ
ਹੁਣ ਤੁਸੀਂ ਮੁਸਲਮਾਨ ਭਾਈਚਾਰਾ ਖੜੇ, ਹੁਣ ਤੁਸੀਂ ਕੀ ਫੈਸਲਾ ਕੀਤਾ ਜੀ, ਕੀ ਕਰ ਰਹੇ ਹੋ?
ਸਾਈ ਤਾਂ ਜੀ 2 ਦਿਨ ਹੋ ਗਏ ਜੀ, ਅਸੀਂ ਫੈਸਲਾ ਇਹਨਾਂ ਦੇ ਹੱਥ ਛੱਡੀ ਸੀ, ਪਰ ਹਜੇ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਇਸ ਕਰਕੇ ਅੱਕ ਕੇ ਅਸੀਂ ਆਪਦੇ ਘਰੇ ਹੀ ਦਫਨਾਉਣ ਲੱਗੇ ਹਾਂ ਜੀ ਬੱਚੇ ਨੂੰ, ਕਿਉਂ 36 ਘੰਟੇ ਹੋ ਗਏ ਜੀ, ਲਾਸ਼ ਸਮੈਲ ਮਾਰਦੀ ਇਹਦੇ ਵਿੱਚੋਂ ਜੀ, ਤੇ ਅਸੀਂ ਆਪਦੇ ਘਰੇ ਹੀ ਉਹਨੂੰ ਦਫਨਾਉਣ ਲੱਗੇ ਹਾਂ ਜੀ।
ਠੀਕ ਹੈ ਜੀ। ਇੱਕ ਵਾਦ ਵਿਵਾਦ ਖੜਾ ਹੋਇਆ ਜੀ ਮੁਸਲਮਾਨ ਭਾਈਚਾਰੇ ਦੇ ਨਾਲ, ਉਹਨਾਂ ਦੇ ਕਿਸੇ ਵਿਅਕਤੀ ਦੀ ਮੌਤ ਹੋਈ ਸੀ ਤੇ ਉਹਦੇ ਬਾਰੇ ਪਿੰਡ ਚ ਗੋਲੇਵਾਲੇ ਦੀ ਪੁਲਿਸ ਚੌਂਕੀ ਦੇ ਵਿੱਚ ਇਹ ਮਸਲਾ ਪਿਛਲੇ 2 ਦਿਨਾਂ ਤੋਂ ਲਟਕ ਰਿਹਾ ਹੈ। ਸੋ ਮੇਰੇ ਨਾਲ ਇਸ ਟਾਈਮ ਪਿੰਡ ਦੇ ਮੋਹਤਬਾਰ ਪੰਚਾਇਤ ਮੈਂਬਰ ਪੰਚਾਇਤ ਹਾਜ਼ਰ ਹੈ, ਇਹ ਦੱਸਣਗੇ ਜੀ ਕੀ ਮਸਲਾ ਇਹ।
ਮਸਲਾ ਜੀ ਇਹ ਸੀਗਾ ਜੀ, ਆਪਣੇ ਕੁਝ ਮੁਸਲਮਾਨ ਦੀ ਡੈਥ ਹੋਈ ਸੀ ਤੇ ਦਫਨਾਉਣ ਦਾ ਮਸਲਾ ਸੀਗਾ ਜੀ ਕਬਰਸਤਾਨ ਵਿੱਚ, ਜੋ ਕਿ ਪਿੰਡ ਵਿੱਚ ਕਬਰਸਤਾਨ ਮੌਜੂਦ ਨਹੀਂ, ਸੱਪਾਂ ਵਾਲੀ ਮੌਜੂਦ ਆ, ਜੋ ਇਹ ਹੁਣ ਤੱਕ ਉੱਥੇ ਹੀ ਉਹਨਾਂ ਦਾ ਦਫਨਾਉਂਦੇ ਰਹੇ ਆ। ਅਸੀਂ ਉਹਨੂੰ ਉਹੀ ਕਹਿ ਰਹੇ ਸੀ ਵੀ ਉੱਥੇ ਦਫਨਾਓ ਹਨਾ, ਪਰ ਇਹ ਕਹਿ ਰਹੇ ਸੀ ਵੀ ਸਾਡਾ ਇੱਥੇ ਚੱਕ ਕਾਲਾ ਤੋਲਾ ਵਿੱਚ ਕਬਰਸਤਾਨ ਪੁਰਾਣਾ ਬੋਲਦਾ, ਵਕਫ ਬੋਰਡ ਵੀ ਬੋਲਦਾ ਸੀ ਹਨਾ। ਪਰ ਇਹਨਾਂ ਕੋਲੇ ਜੋ ਸਬੂਤ ਨੇ ਉਹ 413 ਨੰਬਰ ਖਸਰਾ ਨੰਬਰ ਹੈ, ਤੇ ਅਸੀਂ ਉਹਨੂੰ ਇਹੀ ਕਹਿ ਰਹੇ ਵੀ ਜੇ ਤੁਹਾਡਾ ਉੱਥੇ ਬੋਲਦਾ 413 ਨੰਬਰ ਹੈ ਤਾਂ ਉੱਥੇ ਤੁਸੀਂ ਆਪਦਾ ਕਬਰਸਤਾਨ ਬਣਾ ਸਕਦੇ ਆ। ਪਰ ਜੋ ਇਹਨਾਂ ਦਾ ਰੌਲਾ ਸਾਡੇ ਨਾਲ ਆ ਜਿਹੜੀ ਜ਼ਮੀਨ ਦਾ, ਉਹ ਖਸਰਾ ਨੰਬਰ ਹੋਰ ਆ ਜੀ, ਉਹ ਖਸਰਾ ਨੰਬਰ 493 ਆ, ਉਹਦੇ ਨਾਲ ਇਹ ਮਿਕਸ ਕਰ ਰਹੇ ਆ, ਧੱਕਾ ਕਰ ਰਹੇ ਸਾਡੇ ਨਾਲ।
ਇਹ 493 ਤੋਂ ਭਾਲਦੇ ਆ।
ਅਸੀਂ ਕਹਿੰਦੇ ਆ ਜੀ ਬਿਲਕੁਲ ਆਪਦਾ ਬਣਾਓ ਜਾਂ ਪੰਚਾਇਤ ਤੋਂ ਜਗ੍ਹਾ ਲਓ, ਪਰ ਇੱਕ ਪਈ ਹੋਈ ਜਗ੍ਹਾ ਨੂੰ, ਸ਼ਾਮਲਾਟ ਜਗ੍ਹਾ ਨੂੰ, ਪੀਰਖਾਨੇ ਜਗ੍ਹਾ ਨੂੰ ਕਬਰਸਤਾਨ ਦਾ ਨਾਂ ਨਾ ਦਿਓ।
ਬਾਬੇ ਦੀ ਜਿਹੜੀ ਉਹ ਬਾਬੇ ਦੀ ਜਗ੍ਹਾ ਹੈਗੀ ਆ,
ਜੇ ਤੁਸੀਂ ਕਬਰਸਤਾਨ ਦਾ ਨਾਂ ਦੇਣਾ, ਵਕਫ ਬੋਰਡ ਤੋਂ ਰਿਕਾਰਡ ਲੈ ਕੇ, ਉਹ ਰਿਕਾਰਡ ਜੇ ਤੁਹਾਡੇ ਨਾਲ ਬੋਲਦਾ, ਕਿਸੇ ਥੱਲੇ ਵੀ ਜ਼ਮੀਨ ਆ, ਭਾਵੇਂ ਮੇਰੇ ਥੱਲੇ ਆ ਚਾਹੇ ਕਿਸੇ ਪਿੰਡ ਦੇ ਥੱਲੇ, ਅਸੀਂ ਛੱਡਣ ਨੂੰ ਤਿਆਰ ਆ ਜੀ, ਪਰ ਆਪਦੀ ਜਗ੍ਹਾ ਪਤਾ ਕਰੋ ਜੀ, ਧੱਕਾ ਨਾ ਕਰੋ ਸਾਡੇ ਨਾਲ।
ਨਾਲ ਖੜੇ ਆ ਉਸ 'ਚ ਵੀ ਆ, ਛੱਡਣ ਨੂੰ ਤਿਆਰ।
ਜਿਹੜਾ 413 ਨੰਬਰ ਹੈ ਉਹ ਕਿੱਥੇ ਬੋਲਦਾ ਜੀ?
ਹਾਂ, ਭਾਈਚਾਰੇ ਦੇ ਵਿੱਚ ਅਸੀਂ ਕੋਈ ਵਿਗਾੜਨਾ ਨਹੀਂ ਚਾਹੁੰਦੇ ਕਿ ਭਾਈਚਾਰਾ
413 ਜੀ ਕਿਸੇ ਬੰਦੇ ਦੇ ਨਾਂ ਤੇ ਬੋਲਦਾ, ਨਾਂ ਇੱਥੇ ਆਪਾਂ ਲੈ ਨਹੀਂ ਸਕਦੇ। ਸਾਨੂੰ ਜਿੱਥੋਂ ਤੱਕ ਲੱਗਦਾ ਵੀ ਉਹ ਕਾਬਲ ਵਾਲੇ ਦੇ ਅੰਡਰ ਜਾਂ ਕਿਸੇ ਹੋਰ ਅੰਡਰ ਹੈ, ਉਹ 413 ਪਤਾ ਕਰਨ ਜੀ, ਵਕਫ ਬੋਰਡ ਨੂੰ ਦਬਾਵੇ, ਅਸੀਂ ਨਾਲ ਆ ਜੀ ਉਹਨਾਂ ਦੇ। ਜੇ ਸਾਡੇ ਪਿੰਡ ਦੀ ਪੰਚਾਇਤ ਤੋਂ ਲੈਣਾ ਤਾਂ ਅਸੀਂ ਹੋਰ ਕੋਈ ਲੈ, ਉਹ ਬੈਠ ਕੇ ਮਸਲਾ ਹੱਲ ਹੋਊਗਾ, ਪਰ ਜਿਹੜੀ ਸਾਡੀ ਉਹ ਧੱਕੇ ਨਾਲ ਨਾ ਇਹ ਵਕਫ ਬੋਰਡ ਸਾਨੂੰ ਇਸ ਵਿੱਚ ਪ੍ਰੈਸ਼ਰ ਪਾਵੇ।
ਉਹ ਪੰਚਾਇਤ ਸੋਚ ਕੇ ਦੇਊਗੀ ਪੰਚਾਇਤ
ਅਸੀਂ ਮੁਸਲਿਮ ਭਾਈਚਾਰੇ ਨਾਲ ਆ ਜੀ, ਅੱਜ ਵੀ ਆ, ਕੱਲ੍ਹ ਵੀ ਆ, ਸਾਰਾ ਪਿੰਡ ਹੁਣ ਤਾਂ ਖੜਾ ਜੀ ਇਹਨਾਂ ਨਾਲ, ਸਾਡੇ ਪਿੰਡ ਦੇ ਸਹਾਰੇ ਚੱਲਦਾ ਸਾਰਾ ਕੁਛ।
ਇਹ ਮੁੱਦਾ ਨਾ ਭੜਕਾਓ।
ਅੱਜ ਅਸੀਂ ਖੜ੍ਹੇ ਹਾਂ ਜੀ ਪੁਲਿਸ ਚੌਂਕੀ ਗੋਲੇਵਾਲਾ। ਪਿਛਲੇ 2 ਦਿਨਾਂ ਤੋਂ ਇੱਕ ਮੁਸਲਮਾਨ ਭਾਈਚਾਰੇ ਦੇ ਨੌਜਵਾਨ ਦੀ ਡੈਥ ਹੋਣ ਦੇ ਕਾਰਨ ਕੋਈ ਜਿਹੜਾ ਮੁੱਦਾ ਸੀ ਉਹ ਗੋਲੇਵਾਲਾ ਪੁਲਿਸ ਚੌਂਕੀ ਦੇ ਵਿੱਚ ਆਇਆ ਸੀ ਤੇ ਇਸ ਟਾਈਮ ਸਾਡੇ ਨਾਲ ਹਨ ਡਿਪਟੀ ਸਾਹਿਬ ਤੇ ਪੁਲਿਸ ਚੌਂਕੀ ਇੰਚਾਰਜ। ਤੋਂ ਆਪਾਂ ਇਹਨਾਂ ਨੂੰ ਗੱਲਬਾਤ ਕਰਦੇ ਹਾਂ ਵੀ ਸਰ, ਅੱਜ ਦਾ ਜਿਹੜਾ ਇਹ ਮੁੱਦਾ ਸੀ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ, ਕੀ ਫੈਸਲਾ ਹੋਇਆ ਜੀ?
ਮੇਰੀ ਐਨਕ ਵਿੱਚ ਅਜੇ ਗੱਲਬਾਤ ਚੱਲ ਰਹੀ ਹੈ ਜੀ। ਉਹ ਸ਼ਾਇਦ ਦੂਜਾ ਜਗ੍ਹਾ ਪੰਚਾਇਤ ਕਹਿ ਰਹੀ ਸੀ ਵੀ ਅਸੀਂ ਇੱਥੇ ਦੇ ਦਿੰਦੇ ਜਗ੍ਹਾ ਇਹਨਾਂ ਦੀ ਫੈਮਿਲੀ ਵਾਸਤੇ। ਥੋੜ੍ਹੀ ਜਿਹੀ ਉਹ 'ਚ ਪ੍ਰੋਬਲਮ ਇਹ ਆ ਰਹੀ ਆ ਇਹ ਪਿੰਡ ਵਾਲੇ ਕਹਿੰਦੇ ਵੀ ਇੱਥੋਂ ਦਾ ਦੋਹਤਾ ਸੀਗਾ ਅਤੇ ਘਰ ਵਾਲੇ ਕਹਿੰਦੇ ਵੀ ਇੱਥੋਂ ਦਾ ਰਹਿਣ ਵਾਲਾ ਸੀਗਾ। ਚਲੋ ਫਿਰ ਵੀ ਉਹ ਕਹਿੰਦੇ ਚਲੋ ਅਸੀਂ ਜਗ੍ਹਾ ਇੱਥੇ ਦੇ ਦਿੰਦੇ ਹਾਂ। ਇਹ ਇੱਕ ਬਾਬਾ ਜੀ ਦੀ ਜਗ੍ਹਾ ਉੱਥੇ ਦਰਗਾਹ ਹੈਗੀ ਬਾਬਾ ਜੀ ਦੀ, ਇੱਥੋਂ 4 ਕੁ ਕਿਲੋਮੀਟਰ ਦੂਰ, ਉੱਥੇ ਆਲਰੇਡੀ ਇੱਕ ਪਹਿਲਾਂ ਕ੍ਰੀਮੇਸ਼ਨ ਹੋਇਆ ਸੀਗਾ। ਪਰ ਉਹ ਕਹਿੰਦੇ ਵੀ ਇਹ ਜਗ੍ਹਾ ਜਿਹੜੀ ਹੈਗੀ ਆ ਐਕਚੁਅਲੀ ਕਬਰਸਤਾਨ ਦੀ ਨਹੀਂ ਹੈਗੀ, ਪਰ ਫਿਰ ਵੀ ਅਸੀਂ ਜੇ ਕਹਿੰਦੇ ਤਾਂ ਇੱਥੇ ਪਿੰਡ 'ਚ ਅਸੀਂ ਕਬਰਸਤਾਨ ਲਈ ਜਗ੍ਹਾ ਦੇ ਦਿੰਦੇ ਹਾਂ। ਉਹਦੇ 'ਤੇ ਵਿਚਾਰ ਚੱਲ ਰਹੀ ਹੈ ਜੀ, ਹੋ ਜਾਊਗਾ ਜੀ ਹੱਲ, ਸੁਲਝੇ ਬੰਦੇ ਵਿੱਚ ਪਏ ਹੋਏ ਜੀ।
ਠੀਕ ਹੈ।